ਸਤਿ ਸ੍ਰੀ ਅਕਾਲ ਜੀ। ਅੱਜ ਆਇਆ ਹਾਂ ਮੈਂ ਆਪਣੇ ਖੇਤ। ਆ ਦੇਖੋ ਆਪਣੇ ਖੇਤ ਦਾ ਮਾਹੌਲ, ਬਿਲਕੁਲ ਸ਼ਾਂਤੀ ਹੈ, ਜਮਾ ਜਮਾ ਸ਼ਾਂਤੀ ਆ। ਧੁੰਦ ਪੈਂਦੀ ਹੈ, ਮੌਸਮ ਬਹੁਤ ਵਧੀਆ, ਹਰੇਵਾਈ ਆ। ਦੇਖੋ ਇੱਥੇ ਪੂਰਾ ਮਨ ਐਨ ਖਿੜ ਜਾਂਦਾ ਖੇਤ ਆ ਕੇ, ਕਿਉਂਕਿ ਖੇਤ ਵੀ ਇੱਕ ਸਕੂਨ ਆ ਯਾਰ। ਮੂਸੇ ਵਾਲੇ ਦਾ ਗੀਤ ਵੀ ਤੀ, ਜਦੋਂ ਕਿਤੇ ਨਾ ਥਿਆਵੇ ਉਦੋਂ ਖੇਤ ਹੁੰਦਾ। ਮਤਲਬ ਖੇਤ ਸਕੂਨ ਭਰੀ ਥਾਂ। ਜੇ ਤੁਸੀਂ ਘਰ ਦੀਆਂ ਟੈਨਸ਼ਨਾਂ ਨੇ ਸੌ ਜੇ ਤੁਸੀਂ ਖੇਤ ਆ ਜਾਓ, ਰਿਲੈਕਸ ਹੋ ਜਾਓਗੇ। ਫਿਰ ਮੈਂ ਵੀ ਤੜਕੇ ਤੜਕੇ ਖੇਤ ਆ ਜਾਂਦਾ ਆਪਦੇ, ਅਤੇ ਮੈਨੂੰ ਵਧੀਆ ਵੀ ਲੱਗਦਾ। ਅਤੇ ਅੱਜ ਵੀ ਮੈਂ ਆਪਣੇ ਖੇਤ ਹੀ ਆਇਆ ਅਤੇ ਬੈਠਿਆ ਉਰੇ, ਮੈਨੂੰ ਲੱਗਦਾ ਘੰਟਾ ਡੇਢ ਘੰਟਾ ਹੋ ਗਿਆ ਹੋਊ ਬੈਠੇ ਨੂੰ ਉਰੇ, ਅਤੇ ਇਕੱਲੇ ਹੀ ਹਾਂ ਮੈਂ। ਅਤੇ ਅੱਜ ਮੈਂ ਸੋਚਿਆ ਵੀ ਆਪਦੇ ਆਪ ਨਾਲ ਸਮਾਂ ਬਿਤਾਈਏ ਯਾਰ ਕੁਛ ਕੁ, ਕਿਉਂਕਿ ਯਾਰਾਂ ਮਿੱਤਰਾਂ ਨਾਲ ਤਾਂ ਫਿਰਦੇ ਰਹਿੰਦੇ ਹਾਂ, ਆਪਦੇ ਆਪ ਨਾਲ ਵੀ ਬੈਠਣਾ ਇੱਕ ਬਹੁਤ ਚੰਗੀ ਗੱਲ ਆ। ਜੇ ਤੁਸੀਂ ਆਪਦੇ ਆਪ ਨਾਲ ਬੈਠਣ ਲੱਗੇ ਨਾ, ਤੁਹਾਨੂੰ ਬੜਾ ਨਜ਼ਾਰਾ ਆਊਗਾ। ਮੈਂ ਆਇਆ ਅਤੇ ਮੈਂ ਰੀਲਾਂ ਰੂਲਾਂ ਵੀ ਦੇਖੀਆਂ, ਬੈਠਾ ਰਿਹਾ, ਅਤੇ ਪਰ ਰੀਲਾਂ ਦੇਖਣ 'ਚ ਉਹ ਸਵਾਦ ਨਹੀਂ ਆਇਆ ਜਦੋਂ ਮੈਂ ਚੁੱਪ ਕਰਕੇ 10 ਕੁ ਮਿੰਟ ਬੈਠਿਆ, ਕਿਉਂਕਿ ਆਪਾਂ ਨੂੰ ਐਂ ਲੱਗਦਾ ਵੀ ਚੁੱਪ ਕਰਕੇ ਬਹਿ ਜਾਵਾਂਗੇ, ਐਡੀ ਕਿੱਡੀ ਕੁ ਗੱਲ ਆ, ਪਰ ਬੈਠਣਾ ਬਹੁਤ ਔਖਾ। ਪਰ ਜਦੋਂ ਜਿੰਨਾ ਚਿਰ ਤੁਸੀਂ ਬੈਠੋਗੇ ਨਾ, ਉਨਾ ਚਿਰ ਜਦੋਂ ਤੁਸੀਂ ਧਿਆਨ ਹਰੇਕ ਚੀਜ਼ਾਂ 'ਚੋਂ ਛੱਡ ਦੋਗੇ, ਹਰੇਕ ਪਾਸੇ ਤੋਂ, 10 ਮਿੰਟ ਵੀ ਬੈਠ ਜਾਓ ਚਾਹੇ 5 ਮਿੰਟ ਵੀ, ਤੁਹਾਨੂੰ ਬੜਾ ਨਜ਼ਾਰਾ ਆਊ ਉਹ ਚੀਜ਼ ਦਾ। ਮੈਂ ਅੱਜ ਦੇਖੀ ਆ ਜੀ ਕਰਕੇ, ਬੜਾ ਨਜ਼ਾਰਾ ਆਇਆ ਮੈਨੂੰ 10 ਮਿੰਟ ਜਮੀ ਸ਼ਾਂਤ ਬਹਿ ਕੇ। ਤੁਸੀਂ ਕਰਕੇ ਦੇਖਿਓ ਐਕਸਪੈਰੀਮੈਂਟ ਇਹ ਕਦੇ, ਬੜਾ ਨਜ਼ਾਰਾ ਆਉਂਦਾ ਯਾਰ ਜ਼ਿੰਦਗੀ ਦਾ। ਆਪਦੇ ਆਪ ਨਾਲ ਬੈਠਣਾ ਵੀ ਸਿੱਖੋ ਯਾਰ। ਅਤੇ ਬਾਕੀ ਅੱਜ ਦਾ ਦਿਨ ਦੇਖਦੇ ਹਾਂ ਕਿਵੇਂ ਲੰਘਦਾ, ਜ਼ਿੰਦਗੀ ਕੀ ਕੀ ਰੰਗ ਦਿਖਾਉਂਦੀ ਅੱਜ। ਮਿਲਦੇ ਹਾਂ ਤੁਹਾਨੂੰ, ਅੱਜ ਦਾ ਦਿਨ ਦੇਖਾਂਗੇ ਫਿਰ ਕਿਸ ਤਰ੍ਹਾਂ ਬੀਤੂਗਾ। ਪਰਮਾਤਮਾ ਦੀ ਰਜ਼ਾ 'ਚ ਜਿਵੇਂ ਵੀ ਹੋਊਗਾ ਸਵੀਕਾਰ ਆ, ਕਿਉਂਕਿ ਪਰਮਾਤਮਾ ਨਾਲ ਆਪਣਾ ਬਹੁਤ ਸਾਰਾ ਪਿਆਰ ਆ। ਲਵ you, ਮਿਲਦੇ ਅੱਗੇ। ਅੱਜ ਬੁੱਕ ਪੜ੍ਹਾਂਗੇ ਜੀ ਆਪਾਂ, ਤੁਹਾਡੇ ਅਵਚੇਤਨ ਮਨ ਦੀ ਸ਼ਕਤੀ, The Power of Your Subconscious Mind, Doctor Joseph Murphy. ਇਹ ਤੁਹਾਡੇ ਅਵਚੇਤਨ ਮਨ ਬਾਰੇ ਹੈ ਜੀ ਇਹ ਉਹੀ ਕਰੋ। ਇਹ ਬੜੀ ਸੋਹਣੀ ਗੱਲ ਆ ਵੀ ਜਿਹੜੇ ਕੰਮ ਤੋਂ ਤੁਸੀਂ ਡਰਦੇ ਹੋ ਵੀ ਯਾਰ ਮੈਨੂੰ ਤਾਂ ਡਰ ਲੱਗਦਾ ਇਹ ਤੋਂ ਉਹ ਕੰਮ ਤੋਂ ਤੁਸੀਂ ਡਰਦੇ ਹੋ ਉਹ ਕੰਮ ਜ਼ਰੂਰ ਕਰੋ ਅਤੇ ਡਰ ਦੀ ਮੌਤ ਤੈਅ ਆ।
ਵੀ ਜਿਹੜੇ ਕਰੋ।
ਇਹ 19ਵੀਂ ਸਦੀ ਦੇ ਮਹਾਨ ਦਾਰਸ਼ਨਿਕ ਅਤੇ ਕਵੀ ਰਾਲਫ ਵਾਲਡੋ ਐਮਰਸਨ ਨੇ ਕਿਹਾ ਸੀ ਕਿ ਜਿਸ ਕੰਮ ਤੋਂ ਤੁਸੀਂ ਡਰਦੇ ਹੋ ਉਸ ਨੂੰ ਕਰ ਦਿਓ ਅਤੇ ਡਰ ਦੀ ਮੌਤ ਤੈਅ ਆ, ਵੀ ਡਰ ਮਰ ਜੂਗਾ। ਇੱਕ ਸਮਾਂ ਸੀ ਜਦੋਂ ਕਹਿੰਦਾ ਮੈਂ ਦਰਸ਼ਕਾਂ ਦੇ ਸਾਹਮਣੇ ਖੜ੍ਹੇ ਹੋਣ ਅਤੇ ਭਾਸ਼ਣ ਦੇਣ ਦੇ ਵਿਚਾਰ ਤੋਂ ਵੀ ਬੁਰੀ ਤਰ੍ਹਾਂ ਘਬਰਾਉਂਦਾ ਸੀ। ਜੇ ਮੈਂ ਇਸ ਭਿਆਨਕ ਡਰ ਦੇ ਸਾਹਮਣੇ ਹਾਰ ਮੰਨ ਲਈ ਹੁੰਦੀ ਤਾਂ ਮੈਨੂੰ ਯਕੀਨ ਹੈ ਕਿ ਤੁਸੀਂ ਇਸ ਸਮੇਂ ਇਹ ਅਵਚੇਤਨ ਮਨ ਦੀ ਕਾਰਗੁਜ਼ਾਰੀ ਬਾਰੇ ਕਿਤਾਬ ਨਾ ਪੜ੍ਹ ਰਹੇ ਹੁੰਦੇ।
ਅੱਛਾ, ਇਹ ਕਹਿੰਦਾ ਜੇ ਮੈਂ ਇਹ ਚੀਜ਼ ਦੇ ਸਾਹਮਣੇ, ਡਰ ਦੇ ਸਾਹਮਣੇ ਹਾਰ ਮੰਨ ਲੈਂਦਾ, ਤੁਸੀਂ ਜਿਹੜੀ ਅੱਜ ਕਿਤਾਬ ਪੜ੍ਹ ਰਹੇ ਹੋ, ਕਹਿੰਦਾ ਇਹ ਕਿਤਾਬ ਨਹੀਂ ਹੋਣੀ ਸੀ। ਕਹਿੰਦਾ ਵੀ ਤੁਹਾਨੂੰ ਡਰ ਲੱਗਦਾ ਵੀ ਕਿਸੇ ਨੂੰ ਸਟੇਜ 'ਤੇ ਚੜ੍ਹਨ ਤੋਂ ਡਰ ਲੱਗਦਾ ਨਾ, ਵੀ ਲੋਕ ਕਿਵੇਂ ਝਾਕਣਗੇ, ਵੀ ਉਹਨਾਂ ਦੀ ਪਰਵਾਹ ਨਾ ਕਰਦੇ ਹੋਏ ਤੁਸੀਂ ਉਹ ਕੰਮ ਨੂੰ ਕਰ ਦਿਓ ਅਤੇ ਜਿਹੜਾ ਤੁਹਾਡਾ ਡਰ ਆ ਉਹਦੀ ਮੌਤ ਤੈਅ ਆ, ਵੀ ਉਹ ਮਰ ਜਾਣਾ ਉਹਨੇ ਡਰ ਨੇ। ਸੋ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ ਇਹਦੇ 'ਚ, ਬਹੁਤ ਵਧੀਆ ਚੀਜ਼ਾਂ ਨੇ, ਪੋਜ਼ੀਟਿਵ ਕਰਦੀਆਂ ਨੇ ਬੰਦੇ ਨੂੰ, ਕੋਈ ਨੈਗੇਟਿਵਿਟੀ ਵਾਲੀ ਚੀਜ਼ ਹੈ ਨਹੀਂ ਇਹਦੇ 'ਚ। ਬਹੁਤ ਪੋਜ਼ੀਟਿਵ ਹੋ ਜਾਓਗੇ ਤੁਸੀਂ ਇਹ ਕਿਤਾਬਾਂ ਪੜ੍ਹਨ ਤੋਂ ਬਾਅਦ। ਸੋ ਪੋਜ਼ੀਟਿਵ ਚੀਜ਼ਾਂ ਲਈ, ਪੋਜ਼ੀਟਿਵ ਗੱਲਾਂ ਸਿੱਖਣ ਲਈ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇ ਅਤੇ ਪੋਜ਼ੀਟਿਵ ਬੰਦਿਆਂ ਨਾਲ ਰਹੋ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਖੇਤ। ਬੁੱਕ ਪੜ੍ਹਨ ਤੋਂ ਬਾਅਦ ਮੈਨੂੰ ਘਰੋਂ ਆਰਡਰ ਆ ਗਿਆ, ਪੜ੍ਹਦਾ ਹੀ ਸੀ ਅਜੇ ਤਾਂ ਬੁੱਕ ਅਤੇ ਇੱਕ ਚੈਪਟਰ ਹੀ ਪੜ੍ਹਿਆ ਸੀ ਅਤੇ ਉਦੋਂ ਬਾਅਦ 'ਚ ਮੈਨੂੰ ਘਰੋਂ ਕਹਿੰਦੇ ਜੀ ਸਬਜ਼ੀ ਲੈ ਕੇ ਆ, ਅਤੇ ਚੱਕ ਕੇ ਝੋਲਾ ਫੜਾਤਾ ਅਤੇ ਹੁਣ ਮੈਂ ਸਬਜ਼ੀ ਲੈਣ ਆਇਆ ਜੀ, ਪਾਲਕ ਅਤੇ ਮੇਥਾ। ਅੱਜ ਬਣਾਵਾਂਗੇ ਅਸੀਂ ਭੁਰਜੀ ਪਾਲਕ ਅਤੇ ਮੇਥੇ ਦੀ, ਅਤੇ ਡੈਡੀ ਨੇ ਪਾਲਕ ਅਤੇ ਮੇਥਾ ਵੱਢ ਰੱਖਿਆ ਅਤੇ ਮੈਨੂੰ ਫੋਨ ਕਰਤਾ ਤੀ, ਕਹਿੰਦਾ ਵੀ ਲੈ ਜਾ ਕੇ। ਅਤੇ ਹੁਣ ਮੈਂ ਚੱਲਿਆ ਬਸ, ਫਿਰ ਪਹੁੰਚ ਗਿਆ ਦੀ ਖੇਤ, ਪਹੀ 'ਚ ਫਿਰਦਾ ਹਜੇ। ਬਸ ਲਿਜਾ ਕੇ ਸਬਜ਼ੀ ਘਰੇ ਦਿੰਦਾ, ਬਾਅਦ 'ਚ ਫਿਰ ਫਰੀ ਆ, ਦੇਖਦੇ ਹਾਂ ਫਿਰ ਕਿੱਧਰ ਨੂੰ ਬਣਦਾ ਕਿਸੇ ਪਾਸੇ ਦਾ ਰੂਟ, ਅਤੇ ਮਿਲਦੇ ਹਾਂ ਜੀ ਤੁਹਾਨੂੰ। ਝੋਲਾ ਛੋਟਾ ਜਿਹਾ, ਪਾਲਕ ਫਿਰ ਹੁਣ ਪੈਣਾ ਨਹੀਂ ਇਹਦੇ 'ਚ ਹਨਾ, ਪਾਲਕ ਨਹੀਂ ਪੈਣਾ
ਬਣਦੇ ਨੇ ਕਾਸੇ ਚ।
ਜ਼ਿਆਦਾ ਤਾਂ ਨਹੀਂ ਮੇਥਾ,
ਹੂੰ। ਯਾਦ ਨਹੀਂ ਲੱਗਦਾ ਤਾਂ ਕਹਿੰਦੇ ਖਾ ਸਕਦੇ।
ਮੇਥਾ ਤਾਂ ਨਹੀਂ। ਪਾਲਕ ਘੱਟ ਵੱਢ ਲਾਂਗੇ ਫਿਰ,
ਹੂੰ।
ਪਾਲਕ ਘੱਟ ਵੱਢ ਲਾਂਗੇ। ਝੋਲਾ ਛੋਟਾ ਰਹਿ ਗਿਆ। ਚੱਲ ਲਿਆਓ ਮੈਨੂੰ ਫੜਾਓ ਤਾਂ, ਪਰ ਲਿਫਾਫਾ ਦੇਖਾਂ ਮੈਂ ਕਿ ਅੰਦਰ ਕੋਈ, ਤੇ ਦੇਖਦੇ ਹਾਂ ਲਿਫਾਫਾ ਕੋਈ ਅੰਦਰ ਜੇ ਹੁਣ ਕੋਈ ਗੱਲ। ਝੋਲਾ ਛੋਟਾ ਰਹਿ ਗਿਆ ਜਿਹੜਾ ਝੋਲਾ ਲਿਆਤਾ ਸੀ। ਹੁਣ ਦੇਖਦੇ ਹਾਂ ਅੰਦਰ ਕੋਈ, ਮੈਨੂੰ ਤਾਂ ਲਫਾਫਾ ਹੀ। ਮੈਂ ਦੇਖਦਾ ਕੁਛ ਨਾ ਕੁਛ ਤਾਂ ਮਿਲੇ। ਲਓ ਜੀ, ਆਪਣਾ ਝੋਲਾ ਛੋਟਾ ਰਹਿ ਗਿਆ, ਪਾਲਕ ਹੀ ਚੱਕਣਾ ਪੈ ਗਿਆ ਤੇ ਝੋਲੇ 'ਚ ਭਰ ਗਿਆ ਝੋਲਾ ਇਹਦਾ ਮੇਥੇ ਦਾ, ਤੇ ਪਾਲਕ ਹੀ ਚੱਕ ਰੱਖਿਆ। ਹੁਣ ਮੈਂ ਐਂ ਨਹੀਂ ਜਾਣਾ ਪਊ, ਜੇ ਕੋਈ ਸਾਧਨ ਮਿਲ ਗਿਆ ਤਾਂ ਛੇਤੀ ਪਹੁੰਚ ਜੂ ਘਰੇ, ਨਹੀਂ ਕਿਲੋਮੀਟਰ ਆ ਬਸ, ਤੁਰ ਕੇ ਲੰਘ ਲਾਂਗੇ ਫਿਰ, ਹੋਰ ਕੀ। ਤੇ ਚਲੋ ਮਿਲਦੇ ਹਾਂ ਅੱਗੇ, ਪਹੁੰਚਦੇ ਹਾਂ ਘਰੇ। ਠੀਕ ਹੈ ਜੀ।
ਹੁਣ ਅਸੀਂ ਚੱਲ ਪਏ ਜੀ ਆਟਾ ਪਿਹਾਉਣ ਕਾਲੇ ਕਾ, ਕਾਲੇ ਡਾਕਟਰ ਕਾ ਆਟਾ ਪਿਹਾਉਣ ਚੱਲੇ ਅਸੀਂ ਗੋਬਿੰਦਗੜ੍ਹ ਮੰਡੀ। ਗੋਬਿੰਦਗੜ੍ਹ ਜੀਜੀਆਂ ਚੱਲੇ ਅਸੀਂ ਜੀ ਆਟਾ ਪਿਹਾਉਣ ਕਾਲੇ ਡਾਕਟਰ ਕਾ। ਹੈ ਵੀ ਕਾਲੇ, ਕਿਸ ਕਹਿਣਾ ਚਾਹੋਗੇ? ਕਹਿ ਯਾਰ ਕੁਛ ਤਾਂ। ਕਿਉਂ ਕਈ ਵਾਰ ਜ਼ਬਾਨ ਤੇ ਸਰਸਵਤੀ ਬੈਠੀ ਹੁੰਦੀ, ਚੰਗੀ ਚੀਜ਼ ਮੰਗ ਲਾ। ਮੈਂ ਤਾਂ ਹੀ ਸੋਚਿਆ ਦੀ ਮਹਾ ਨਹੀਂ ਪਤਾ ਹੁਣ ਕਾਲਾ ਫੋਨ ਕਰ ਦੇ ਉਹਦੀ ਕਰਤਾ ਤੈਂ। ਮੇਰੇ ਵਾਲੀ ਤਾਂ ਮੰਗ ਪੂਰੀ ਹੋ ਗਈ, ਹੁਣ ਤਾਂ ਹੀ ਤੈਨੂੰ ਕਹਿਣਾ ਵੀ ਤੂੰ ਮੰਗ ਲਾ। ਹੋ ਨਹੀਂ ਮੰਗਣੀ, ਨਾ ਮੰਗ ਯਾਰ। ਮੈਂ ਇਹਨੂੰ ਬੜਾ ਬੁਲਾਇਆ ਪਰ ਇਹ ਬੋਲਿਆ ਹੀ ਨਹੀਂ। ਪਤਾ ਨਹੀਂ ਕੀ ਖਾ ਕੇ ਆਇਆ ਸੀ ਘਰੋਂ, ਪਤਾ ਨਹੀਂ ਗਾਲਾਂ ਗੂਲਾਂ ਹੀ ਖਾ ਕੇ ਆਇਆ ਸੀ, ਚੁੱਪਚਾਪ ਗਿਆ। ਫਿਰ ਅਸੀਂ ਪਹੁੰਚੇ ਫੈਕਟਰੀ ਜੀ। ਅਸੀਂ ਪਹੁੰਚ ਗਏ ਜੀ ਫੀਡ ਫੈਕਟਰੀ 'ਤੇ। ਉੱਥੇ ਆਪਣਾ ਆਟਾ ਪਿਹਾਇਆ ਸੀ ਨੇ ਅਤੇ ਉਹ ਦੇਖੋ ਸਾਹਮਣੇ ਆਪਣਾ ਆਟਾ ਪੀਹਣ ਲੱਗ ਰਿਹਾ ਵੀਰਾ। ਅਤੇ ਇਹ ਫੀਡ ਫੈਕਟਰੀ ਬਹੁਤ ਵਧੀਆ ਫੀਡ ਬਣਾਉਂਦੇ ਨੇ। ਅਤੇ ਭਾਈ ਸਾਹਿਬ ਜੀ ਡਿਸਕਵਰੀ ਨਾਲ ਖੋਜਾਂ ਕਰਨ 'ਤੇ ਲੱਗੇ ਹੋਏ ਸੀ। ਇਹ ਉਹੀ ਨੇ ਜਿਹੜੇ ਅੱਜ ਦੇ ਬਲੌਗ 'ਚ ਸੀ। ਜਿੰਨਾ ਟਾਈਮ ਅਸੀਂ ਉੱਥੇ ਵਿਹਲੇ ਸੀ ਅਤੇ ਅਸੀਂ ਆ ਗਏ ਜੀ ਇੱਧਰ ਲੰਗਰ 'ਚ, ਜੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੰਗਰ ਲਾਇਆ ਹੋਇਆ ਸੀ ਸਰਹੰਦ ਵਾਲੇ ਵੀਰਾਂ ਵਾਸਤੇ। ਅਤੇ ਫਿਰ ਅਸੀਂ ਇੱਥੇ ਚਾਹ ਪਾਣੀ ਪੀਤਾ ਅਤੇ ਉਸ ਤੋਂ ਬਾਅਦ ਗਏ ਜੀ ਅਸੀਂ ਚੱਠੀ। ਲਓ ਜੀ ਇੱਧਰ ਬਾਂਦਰ ਬਾਂਦਰ ਭਾਈਚਾਰਾ ਸਾਡਾ, ਇਹ ਕਾਲੇ ਕੇ ਰਿਸ਼ਤੇਦਾਰ। ਆਹ ਦੇਖੋ, ਕਿਉਂ ਕਿਵੇਂ ਹੋ ਸੋਹਣਿਓ? ਹੈਲੋ, ਕੀ ਹਾਲ ਚਾਲ ਜੀ? ਹੈਲੋ, ਰੱਜ ਲੈ ਓਏ, ਕਿਵੇਂ ਆ? ਸਤਿ ਸ੍ਰੀ ਅਕਾਲ ਜੀ। ਹੈਲੋ। ਨਾ ਜੀ, ਕੋਈ ਜਵਾਬ ਨਹੀਂ। ਹਾਂਜੀ, ਕੀ ਹਾਲ ਆ? ਕੀ ਹਾਲ ਆ ਬਈ ਤੇਰਾ? ਤੇ ਓਕੇ ਬਾਈ ਜੀ, ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।